श्री दल ਪਰ ਮੀ ਲਾਲੀ ਨੇ ਇੱਕ ਜਵਾਬ ਤਾਂ ਸਾਫ ਸਾਫ ਦੇ ਤੁਰ ਕੇ ਮੋਟੋਹੋ ਸਾਹਿਬ ਦੀ ਇਲੈਕਸ਼ਨ ਵਿੱਚ ਮੋਟੋਹੋ ਸਾਹਿਬ ਕਪੂਰਥਲੇ ਤੋਂ ਬੋਲੋ ਤਾਂ ਵੱਡੀ ਲੀਡ ਦਿਖਾਓਗੇ ਤੁਸੀਂ ਅੱਜ ਦੀ ਜੋ ਝਾੜੀ ਹੋ ਰਹੀ ਹੈ ਮੋਟੋਹੋ ਸਾਹਿਬ ਦੇ ਹੱਕ ਚ ਹੋ ਰਹੀ ਹੈ ਔਰ ਇਸ ਰੈਲੀ ਵਿੱਚ ਬਿਲੂ ਲਗਦਾ ਕਿ ਬਹੁਤ ਦੂਰ ਬਾਅਦ ਕਪੂਰਥਲੇ ਵਿੱਚ ਇਹਦਾ ਸਮਾਂ ਬੜਾ ਹੈ ਕਿ ਸਾਹ ਸੁਖਵੀਰ ਸਿੰਘ ਬਾਦਲ ਰੈਲੀ ਨੂੰ ਸੰਬੋਧਨ ਕਰਨ ਆਏ ਨੇ ਮੇਰੇ ਕੋਲ ਬਹੁਤ ਸਾਰੇ ਕਰਾਂ ਸੇ ਸਾਥੀਓ ਬੋਲੇ ਵਾਲੀਆਂ ਪਰ ਮੈਂ ਥੋੜੇ ਸ਼ਬਦਾਂ ਵਿੱਚ ਆਪਣੀ ਸਪੀਚ ਨੂੰ ਸੰਕੋਚ ਕਰੂਗਾ ਕਿਉਂਕਿ ਬਾਬਾ ਸਾਹਿਬ ਨੇ ਅੱਜ ਦੇ ਵਿੱਚ ਆ ਕੇ ਪਹੁੰਚ ਬਣ ਕੇ ਹੋਰ ਕਰ ਲਿਆ ਮੈਂ ਤਾਂ ਬਸ ਇਟੋ ਕਹੂੰਗਾ ਤੱਕੜੀ ਅੱਜ ਫਾਉਂਗਾ ਤੇਰੇ ਤੇਰਾ ਤੋਂ ਨੂੰ ਸਾਡਾ ਕੈਂਡੀ ਵੀ ਤੁਹਾਡੇ ਕੈਂਡੀਡੇਟਸ ਵਰਸਸ ਬੋਟਾਹ ਸਾਹਿਬ ਉਹ ਬਾਕੀ ਕੈਂਡੀਡੇਟਾਂ ਦੇ ਵਿੱਚ ਫਰਕ ਕੀ ਹੈ ਇੱਕ ਮੈਂ ਦੱਸਣਾ ਚਾਹੁੰਦਾ ਮੈਂ ਇਥੇ ਬਾਬਾ ਸਾਹਿਬ ਦੀ ਯੋਜਨਾ ਰਚਾ ਰਿਹਾ ਨਾ ਮੈਂ ਐਡੀ ਕੋ ਮੋਤੀ ਨਾ ਨਾ ਜੇ ਇੱਕ ਪਰਿਵਾਰ ਦਾ ਰਾਜ ਚਲਦੇ ਪਿਛਲੇ 2500 ਸਾਲ ਤੋਂ ਕਦੇ ਆਪਾਂ ਮੰਨ ਲਿਆ ਕਦੇ ਉਹ ਵੀ ਘਰਵਾਲੀਆਂ ਮੈਲੇ ਕਦੇ ਉਹ ਵੀ ਭਾਬੀ ਮੈਲੇ ਤੇ ਹੁਣ ਉਹਦਾ ਪੁੱਤ ਬਣਨੇ ਕਿ ਜੇ ਤੁਸੀਂ ਆਪਣੇ ਆਪ ਨੂੰ ਨਾ ਰੋਕਿਆ ਉਹ ਸਮਾਂ ਦੇਣੀ ਆ ਜਦੋਂ ਉਹਦੇ ਚੁੰਨੂ-ਗੁੰਨੂ ਆ ਬਣ ਰਹੇ ਔਰ ਹਰਾਨ ਕੀ ਵੀ ਕਹਿੰਦਾ ਕਿ ਅੱਜ ਤੱਕ ਇੱਕ ਬੋਲੋ ਦਲੇਰ ਉਮੀਦਵਾਰ ਬੋਲ ਕਹੜੇ ਉਮੀਦਵਾਰ ਸਾਨੂੰ ਪਾਰਟੀ ਨੇ ਜਿੱਤ ਦਾ ਸਾਰ ਵਿਸ਼ਵਾਸਿਕ ਜੀ ਵੰਡ ਲਿਆ ਆਪਾਂ ਵਾਅਦਾ ਤੋਂ ਵਾਅਦਾ ਪਾ ਕੇ ਉਹਨੂੰ ਕਾਮਯਾਬ ਕਰੀਏ ਸਾਥੀਓ ਬੋਲੋ ਨਹੀਂ ਬੋਲਣਾ ਕਿਉਂਕਿ ਅੱਜ ਤੋਂ 450 ਸਾਡੇ ਮਹਿਬੂਬ ਨੇਤਾ ਬਾਬਾ ਸਾਹਿਬ ਨੇ ਸੋਲੀਆਂ ਨਿਸ਼ਾਨਾਂ ਆਪਣੀ ਸਪੀਚ ਤੋਂ ਕੋਸ਼ਿਸ਼ ਕਰਦੋਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿ ਸੇਤ ਨੇ ਕਿਹਾ ਕਿ ਮਨਜ ਬਣਾ ਕੇ ਜਾਣਾ ਕਿ ਹੁਣ ਇਸ ਪੋਟਾ ਸਾਹਿਬ ਜੀ ਸਖੀ ਮਟਵਾਰ ਉਪਾ ਕੇ ਸ਼੍ਰੋਮਣੀ ਕਾਲੀ ਦਾ ਬਾਦ ਜੀ ਜੁਬੀ ਸਿੰਘ ਬਾਦ ਜੀ ਦੇ ਹੱਥ ਵਿੱਚ ਕਰ ਲੈਣੇ ਉਹਨੇ ਅਗਦੇ ਪੜਾਣੇ ਤੋਂ ਜਾਣਿਆ ਵਾਹਿਗੁਰੂ ਜੀ ਦਾ ਕਾਜਾ ਵਾਹਿਗੁਰੂ ਜੀ ਦੀ ਭਦੇ ਅਜ ਦੇ ਚੌੜ ਵਾਲੀ ਵਿੱਚ ਮੌਜੂਦ ਸਾਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਅਕਾਦੀਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਹਰਕੇ ਦੇ ਇੰਚਾਰਜ ਸਰਦਾਰ ਹਰਪ੍ਰੀਤ ਸਿੰਘ ਵਲੀਆ ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੋਗਰਾਵਾਲਾ ਜੀ ਮੇਰੇ ਵੱਡੇ ਪਾਹੂ ਸਰਦਾਰ ਜਰਮੈਲ ਸਿੰਘ ਵਾਹਿਦ ਜੀ ਹੋਰ ਦਰਜਾ ਪਦਰਜਾ ਆਪੂ ਸਹਿਬਾਨ ਦੇ ਪੰਡਾਲ ਵਿੱਚ ਜੁੜ ਕੇ ਬੈਠੇ ਮੇਰੇ ਵੀਰੋ ਭਰਾਓ ਨੌਜਵਾਨੋ ਬੱਚਿਓ ਬੀਬੀਓ ਭੈਣੋ ਕੱਜ ਕੇ ਬਣਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਲੀਆ ਸਾਹਿਬ ਇੱਕ ਕਾਠ ਕਰਨ ਵਾਲੇ ਤੋਂ ਤੁਸਾਂ ਕੋ ਕਸਮੇ ਸ਼ਕ ਬੜਾ ਨੌਜਵਾਨਾਂ ਦਾ ਇਹਦੇ ਵਿੱਚ ਸ਼ਕੂਲੀਅਤ ਹੈ ਪਰ ਮੈਂ ਟੀਕ ਵੀ ਕਰੂੰਗਾ ਕਿ ਨੌਜਵਾਨਾਂ ਨੂੰ ਇਸ ਸਰਦ ਸਿੰਘ ਵੀਰ ਸਿੰਘ ਬਾਦਲ ਹੋਰਾਂ ਨੇ ਮੇਰੇ ਤੋਂ ਬਾਅਦ ਬੋਲਣਾ ਹੈ ਤੇ ਉਹਨਾਂ ਚ ਸਾਰੇ ਕਿਰਪਾ ਕਰਕੇ ਜਿੱਥੇ ਕੇ ਨੂੰ ਜਗ੍ਹਾ ਹੈ ਉੱਥੇ ਬੈਠਣ ਦੀ ਕਿਰਪਾ ਤੱਕ ਲੱਗ ਲੱਗੇ ਆ ਅਸੀਂ ਥਰਪਲ ਪਲੈਂਟ ਬਣਾ ਕੇ ਪੂਰੇ ਸਰਪਲਸ ਬਿਜਲੀ ਕੀਤੀ ਮੈਂ ਹੋਰ ਦੱਸਣਾ ਚਾਹਣਾ ਕਿੰਨੇ ਥਰਪਲ ਪਲੈਂਟ ਪੰਜਾਬ ਤੇ ਹੈ ਸਾਰੇ ਬਾਦਲ ਸਾਹਿਬ ਨੇ ਬਣਾਏ ਆ ਭਾਗੜਾ ਡੈਮ ਤੋਂ ਬਗੈ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ ਆ ਸ਼ਹਿਰਾਂ ਵਿੱਚ ਦੇਖ ਲਓ ਤੁਹਾਡਾ ਸ਼ੀਰ ਰੇਜ ਬੀ ਨਾ ਪਾਣੀ ਸੜਕਾਂ ਗਲੀਆਂ ਨਾਲੀਆਂ ਬਣਾਉਣ ਵਾਲਾ ਕਾਹਲੀ ਤੇ ਲੈ ਇੱਕ ਨਿਸ਼ਾਨਾ ਦੱਸ ਦਿਓ ਕਾਂਗਰਸ ਦੀ ਜਿਹੜੇ 8 ਸਾਲ ਰਹਿ ਇੱਕ ਨਿਸ਼ਾਨਾ ਕਾਂਗਰਸੀ ਆਉਂਦੇ ਆ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਮੁੱਖ ਪਤਰੀ ਬੰਨਾ ਸੌਖਾ ਮੁੱਖ ਪਤਰੀ ਨਵਾਉਣੀ ਔਖੀ ਹੈ ਆ ਦੇਖ ਲਓ ਆਪਾਂ ਇੱਕ ਗੌਣ ਆ ਇੱਕ ਦਿਨ ਚ ਲੀਡਰ ਨਹੀਂ ਬੰਦਾ ਲੀਡਰ ਬੰਦਾ ਜਿਹੜਾ ਅੱਗ ਚੋਂ ਨਿਕਲੇ ਤੂਫਾਨਾਂ ਦਾ ਸਾਹਮਣਾ ਕੀਤਾ ਹੋਏ ਸ਼ਰੋਮਣੀ ਅਕਾਲੀ ਦਲ ਦੀ ਉਮਰ 103 ਸਾਲ ਹੈ ਸਾਬਕਾ ਪ੍ਰਕਾਸ਼ ਸਿੰਘ ਜੀ ਬਾਦਲ 70 ਸਾਲ ਵਰਕਰ ਤੋਂ ਲੈ ਕੇ ਪ੍ਰਧਾਨ ਰਏ ਦੇਖੋ 70 ਸਾਲ ਦੇ ਜੀਵਨ 14 ਸਾਲ ਤੇ ਜੇਲਾ ਕੱਢਿਆ ਕਈ ਪੰਜਾਬ ਦਾ ਪਿੰਡ ਨਹੀਂ ਸ਼ਹਿਰ ਨਹੀਂ ਜਿੱਥੇ ਬਾਦਲ ਸਾਹਿਬ ਆਖ ਨਾ ਕਹੇ ਜੋ ਸਰਕਾਰ ਸੀ ਥੋੜੇ ਵਿੱਚ ਬੈਠਦੇ ਸੀ ਥੋੜੇ ਨਾਲ ਗੱਲ ਕਰਦੇ ਸੀ ਸੱਜਣਾਂ ਨਾਲ ਕਰਦੇ ਸੀ ਤੁਹਾਡੀਆਂ ਤੁਹ ਕਕਲਿਫਾਂ ਜਾਣਦੇ ਸੀ ਪਰਿਓ ਤੁਸੀਂ ਦੇਖਿਆ ਪੰਜਾਬ ਡਵੈਲਪਮੈਂਟ ਹੋ ਗਿਆ ਪਹਵੇਆ ਯੂਨੀਵਰਸਿਟੀ ਹੈ ਥੋੜੀ ਇੱਥੇ ਪਹਵੇ ਜਿੱਤੇ ਵੀ ਕੋਲ ਕੱਲਾ ਤਾਂ ਦੰਗਿਆਂ ਤਜਰਬੇ ਕਰ ਲੱਕਦੇ ਆ ਆਪਾਂ ਨੂੰ ਪਤਾ ਸੀ ਕਿ ਕੈਪਟਨ ਬ੍ਰਿੰਦਰ ਸਿੰਘ ਪਹਿਲੀ ਵੀ 5 ਸਾਲ ਵਾਸਤੇ ਆਇਆ ਸੀ ਡੱਕਾ ਨਹੀਂ ਤੋੜਿਆ ਫਿਰ ਤੋਂ ਉਹਨੂੰ ਬੁਣਾਤਾ